ਪਾਰ ਜਾਤੇ ਹਰ ਕੋ ਨਾਮ, ਕਾਮ ਧਾਨ ਕਾਮ ਧੇਨ ਹਰ ਹਰ ਗੁਣ ਗਾਮ।
ਕਾਮਧੇਨ। ਦੇਖੋ, ਪਾਰਜਾਤ ਜਿਹੜਾ ਬਿਰਛ ਹੈ ਉਹ ਕੁਝ ਨਹੀਂ ਹੁੰਦਾ, ਕੋਈ ਬਿਰਛ ਪਾਰਜਾਤ ਨਹੀਂ, ਸਭ ਝੂਠ ਹੈ। ਇਹ ਜਿਹੜਾ ਹਰ ਕੋ ਨਾਮ ਹੈ, ਇਹੀ ਪਾਰਜਾਤ ਹੈ, ਕਿਉਂਕਿ ਪਾਰ ਲੈ ਜਾਂਦਾ, ਆਪਾਂ ਪਾਰ ਜਾਣਾ, ਪਾਰ ਪਹੁੰਚਣਾ, ਨਾਮ ਜਹਾਜ਼ ਹੈ, ਪਾਰ ਜਾਂਦਾ ਹੈ। ਉਹ ਰੁੱਖ ਨਹੀਂ ਹੁੰਦਾ, ਰੁੱਖ ਤਾਂ ਇੱਥੇ ਕੱਢਿਆ ਰਹੂਗਾ। ਪਾਰਜਾਤ ਪਾਰਜਾਤ ਰੁੱਖ ਕੀ ਕਰਦਾ ਬਈ? ਇੰਨਾ ਉੱਚਾ ਵੀ ਜੇ ਤੇ ਚੜ੍ਹ ਕੇ ਪਰੇ ਚਲੇ ਜਾਈਏ, ਮਾਇਆ ਤੋਂ ਪਰੇ ਚਲੇ ਜਾਈਏ, ਤਾਂ ਐਡਾ ਬੜਾ ਰੁੱਖ ਹੋਵੇ ਕੋਈ। ਸਿੱਧਾ ਹੀ ਪਾਰਜਾਤ ਗੋਪੀ ਲਾਇਆ ਤਾਂ ਅਰਥ ਕੀਤੇ ਸੀ ਪਾਰਜਾਤ ਦੇ, ਉੱਥੇ ਆਪਾਂ ਨੇ ਹੀ ਕੀਤੇ ਨੇ।
ਹੂੰ।
ਦ੍ਰੋਪਦੀ ਉਹਦਾ ਵੀ ਪਾਰਜਾਤ ਕੀਤਾ ਹੋਇਆ ਉੱਥੇ। ਜੋ ਪਾਰ ਜਾਣ ਦੀ ਸਮਰੱਥਾ ਰੱਖਦਾ ਮਾਇਆ ਤੋਂ ਪਰੇ, ਐਡਾ ਲੰਬਾ ਬਾਂਸ ਜਿਹੜਾ ਸੱਚਖੰਡ ਤੱਕ, ਚਲੋ ਕਮ ਸੇ ਕਮ ਮਾਇਆ ਦੀ ਹੱਦ ਤੱਕ ਪਾੜੇ ਦੇਵੇ, ਜਿਹੜਾ ਅੰਬਰ ਹੈ ਜੇ ਛੇਦ ਕਰ ਦੇਵੇ, ਟਾਕੀ ਕਰ ਦੇਵੇ, ਪਰਲੇ ਪਾਸੇ ਤਾਂ ਹੈ ਉਹ। ਫਿਰ ਨਿਸ਼ਾਨ ਸਾਹਿਬ ਐਡਾ ਬਣਾ ਸਕਦੇ ਨੇ ਜੇ ਬਣਾਉਣਾ ਚਾਹਣ। ਹਾਂਜੀ,
ਕਾਮ ਧੇਨ ਹਰ ਹਰ ਗੁਣ ਗਾਮ।
ਨਿਸ਼ਾਨ ਸਾਹਿਬ ਦੇ ਚੜ੍ਹ ਕੇ ਪਾਰ ਚਲੇ ਜਾਇਆ ਕਰਿਓ।
ਤੇ ਚੜੇ ਸੁਤਰੇ ਪਾਰ।
ਹਾਂਜੀ,
ਕਾਮ ਧੇਨ ਹਰ ਹਰ ਗੁਣ ਗਾਮ।
ਜਿਹੜੀ ਕਾਮਧੇਨ ਗਊ ਆ, ਉਹ ਹਰ ਹਰ ਗੁਣ ਗਾਉਣਾ, ਜਿਹੜੀ ਇਹ ਮਾਤਾ ਹੈ, ਜਿਹੜੀ Gurmat ਹੈ, ਇਹ ਕਾਮਧੇਨੂ ਆ, ਗਊ ਇਹ ਦੁੱਧ ਦਿੰਦੀ ਆ, ਇਹਦੇ ਚ ਦੁੱਧ ਚ ਤੱਤ ਹੈ, ਇਹਨੂੰ ਕਾਮਧੇਨੂ ਕਿਹਾ ਹੋਇਆ। ਜਿਹੜਾ ਕੰਮ ਆਏ ਹੋਏ ਆ ਉਹਦੀ ਸਿੱਧੀ, ਉਹਦੀ ਪੂਰਤੀ ਇਹ Gurmat ਨੇ ਕਰਨੀ ਆ। ਕਾਮਧੇਨੂ ਤਾਂ ਕਹਿੰਦੇ ਨੇ।
ਪਹਿਲਾਂ ਕਪਲ ਗਏ ਸੀ, ਪਹਿਲਾਂ ਕਪਲ ਗਏ ਸੀ,
ਹਾਂ ਹਾਂ ਹਾਂ, ਉਹ ਤਾਂ ਕਪਲ ਗਾਏ ਸੀ, ਇਹ ਕਾਮਧੇਨੂ ਉਹ ਦੋ ਰੰਗਾਂ ਦੀ ਸੀ
ਉਹ ਕਰਦੇ ਸੀ।
ਉਹ ਉਹਦੇ ਚੋਂ ਨਿਕਲੀ ਹੈ ਨਾ, ਸਮੁੰਦਰ ਰੜਕਣ ਚੋਂ ਕਹਿੰਦੇ ਨਾ ਨਿਕਲੀ ਹੈ।
ਉਹ ਤਾਂ। ਹਾਂ,
ਪਾਰ ਜਾਤ ਰੁੱਖ ਵੀ ਉੱਥੋਂ ਨਿਕਲਿਆ ਜੀ ਕਹਿੰਦੇ।
ਇਹ ਸਮੁੰਦਰ ਚੋਂ ਨਿਕਲੀ ਹੈ ਰੜਕ ਕੇ।
ਕਾਮ ਧੇਨ ਹਰ ਹਰ ਗੁਣ ਗਾਮ।
ਹਾਂ, ਇਹ ਨਿਕਲੀ ਦੀ ਆ ਸਮੁੰਦਰ ਚੋਂ, ਕੱਢਤੀ ਉਹ ਸਮੁੰਦਰ ਖਾਰੇ ਚੋਂ। ਹੁਣ ਹੋਰ ਕੱਢ ਲਓ ਕੋਈ, ਹੁਣ ਨਹੀਂ ਨਿਕਲਦੀ। ਹੁਣ ਤਾਂ ਰੜਕਣ ਨੂੰ ਬੜੇ ਬੜੇ ਸਾਡੇ ਕੋਲ ਯੰਤਰ ਨੇ,
ਹਾਂ, ਤੈਨੂੰ ਬਹੁਤ ਹਰੀ ਬੂਟੀ ਖਾਂਦੇ, ਸੁੱਕ ਨਹੀਂ ਖਾਣੀ।
ਜਾਂ ਤਾਂ ਹੱਥੀਂ ਰੜਕਿਆ ਤਾਂ ਹੁਣ ਤਾਂ ਬਥੇਰੇ ਬੜੇ ਬੜੇ ਇੰਜਣ ਨੇ, ਰੱਸੇ ਬਥੇਰੇ ਮੋਟੇ ਮੋਟੇ ਨੇ, ਰੜਕਿਆ ਹੀ ਰੋਜ਼ ਤਾਂ ਵੀ ਜਹਾਜ਼ ਚੱਲਦੇ ਨੇ।
ਪਾਰਜਾਤੇ ਹਰ ਕੋ ਨਾਮ,
ਪਾਰਜਾਤ ਹਰ ਕੋ ਨਾਮ,
ਕਾਮ ਧੇਨ ਹਰ ਹਰ ਗੁਣ ਗਾਮ।
ਕਾਮ ਤੇ ਹਰ ਹਰ ਗੁਣ ਗਾਮ। ਜਿਹੜੀ ਕਾਮ ਧੇਨੂ ਗਊ ਹੈ, ਆ ਜਿਹੜੇ ਹਰ ਗੁਣ ਗਾਉਣਾ ਇਹੀ ਕਾਮ ਤੇ
ਸਭ ਤੇ ਉੱਤਮ ਹਰ,
ਜਿਹੜੀ Gurmat ਹੈ, ਇਹੀ ਕਾਮ ਤੇ।
ਕਰ ਲੈਣ 2 ਮਿੰਟ ਬਾਅਦ।
ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਖਾ।
ਸਭ ਤੋਂ ਉੱਤਮ ਹਰ ਕੀ ਕਥਾ, ਹਰ ਕੀ ਕਥਾ ਸਭ ਤੋਂ ਉੱਤਮ ਹੁੰਦੀ ਹੈ। ਕਿਉਂ ਉੱਤਮ? ਇਹ ਉੱਤਮ ਇਸ ਕਰਕੇ ਹੈ ਕਿ ਪਾਰਜਾਤ ਔਰ ਕਾਮ ਧੇਨੂ ਦੋ ਚੀਜ਼ਾਂ ਬਹੁਤ ਹੀ ਕੀਮਤੀ ਨੇ ਧਰਮ ਦੀ ਦੁਨੀਆ 'ਚ।
ਨਾ
ਪਾਰਜਾਤ ਔਰ ਕਾਮ ਧੇਨੂ ਗਊ ਦੀ ਪ੍ਰਾਪਤੀ ਮਹੱਤ ਹੈ, ਇਹ ਤੋਂ ਉੱਪਰ ਕੁਝ ਨਹੀਂ। ਕਾਮ ਧੇਨੂ ਗਊ ਨੂੰ ਤਾਂ ਇਹ ਕਹਿੰਦੇ ਨੇ ਵੀ ਦੁਨੀਆ ਦਾ ਕੋਈ ਵੀ ਪਦਾਰਥ ਤੁਸੀਂ ਖਾਣ ਪੀਣ ਵਾਲਾ, ਪਹਿਨਣ ਵਾਲਾ ਕੋਈ ਪਦਾਰਥ ਵੀ ਉੱਤੇ ਨਾ ਕਲਪ ਬ੍ਰਿਕਸ਼ ਤੇ ਕੋਈ ਵੀ ਮੰਗੋ।
ਪਾਰਜਾਤ ਨੂੰ ਕਲਪੁਰਸ਼ ਕਹਿੰਦੇ ਨੇ।
ਹਾਂ, ਪਾਰਜਾਤ ਕਲਪ ਬ੍ਰਿਕਸ਼ ਹੈ। ਕਾਮ ਧੇਨੂ ਗਊ ਖਾਣੇ ਪੀਣੇ ਦੇ ਪਦਾਰਥ,
ਕਲਪ ਵਿਰਸ ਦੂਜੀ
ਕਲਪ ਬ੍ਰਿਕਸ਼ ਦੂਏ। ਜੋ ਚੀਜ਼ ਕਲਪਨਾ ਕਰੋਗੇ ਥੱਲੇ ਉਹੀ ਵੀ ਮਿਲ ਜੂ। ਇਹਦਾ ਮਤਲਬ ਕਲਪਨਾ ਨੂੰ ਪ੍ਰਧਾਨ ਬਣਾਤਾ, ਕਾਲ ਪ੍ਰਧਾਨ ਬਣਾਤਾ, ਸਿਰ ਤੇ ਚੜ੍ਹਤਾ ਤੁਹਾਡੇ। ਅਸੀਂ ਮੰਨ ਕੇ ਚੱਲੇ ਵੀ ਕਾਲ ਹੈ ਮਨ, ਇਹਨਾਂ ਨੇ ਕਲਪਨਾ ਕਰਨ ਨੂੰ ਆਜ਼ਾਦ ਛੱਡਿਆ ਹੋਇਆ ਹੈ।
ਕਲਪਨਾ ਬੰਦ ਜਾਂਦੀ ਹੈ, ਕਾਲ ਹੈ। ਉਹ ਕਹਿੰਦੇ ਕਲਪਨਾ ਕਰੋਗੇ ਕਿ ਜੋ ਕਲਪਨਾ ਕਰੋਗੇ ਮਿਲ ਜੂਗਾ।
ਸ਼ਿਵ ਜੀ ਕਾਲ ਹੈ, ਸ਼ਿਵ ਨੂੰ ਕਾਲ ਬਣਾਇਆ ਹੋਇਆ।
ਇਹਨਾਂ ਨੇ ਇੰਦਰ ਕੋਲ ਦੱਸਿਆ ਪਾਰਜਾਤ, ਕਾਮਧੇਨੂ ਗਊ ਦੱਸੀ ਹੈ ਜਾਂ ਵੰਡ ਹੋਈ ਹੈ।
ਜਦ ਚੰਡੀ ਆਉਂਦੀ ਹੈ ਨਾ, ਚੰਡੀ ਜਦ ਚੰਡੀ ਆਉਂਦੀ ਹੈ, ਚੰਡੀ ਦਾ ਮੂੰਹ ਤਾਂ ਨਹੀਂ ਕਰਦਾ ਇਹ ਸ਼ਿਵ।
ਸਹੀ
ਸ਼ਿਵ ਚੰਡੀ ਦਾ ਅੱਗਾ ਤਾਂ ਨਹੀਂ ਕਰਦਾ, ਕਦੇ ਦੇਖਿਆ ਦਿਖਾਇਆ ਹੋਇਆ। ਕਾਲੀ ਦਾ ਅੱਗਾ ਲੈ ਲੈਂਦਾ,
ਨਹੀਂ ਕਰ ਲਈ।
ਕਾਲੀ ਦਾ ਵੀ ਢਾਇਆ ਹੋਇਆ ਦਿਖਾਇਆ ਹੋਇਆ, ਉਹ ਫੋਟੋ ਹੈ।
ਆ ਕਾਲੀ ਦਾ ਢਾਇਆ ਹੋਇਆ ਜਦੋਂ
ਅੱਜ ਉਹ ਮੈਂ ਦੇਖਦਾ ਸੀ ਉੱਥੇ ਮੁਰਗੇ ਪੜ੍ਹਦੇ ਨੇ, ਉਹਨਾਂ ਨੇ ਕੰਜਰਾਂ ਨੇ ਫੋਟੋ ਰੱਖੀ ਹੈ।
ਕਾਲੀ ਦਾ ਢਾਇਆ
ਉਹ ਮੈਂ ਕਿਹਾ ਵੀ ਹੁਣ ਉਹ ਦੂਰੋਂ ਦੀਂਹਦਾ ਨਹੀਂ ਸੀ ਵੀ ਥੱਲੇ ਕੀ ਹੈ।
ਹੋਈ ਹੈ।
ਮੈਂ ਕਿਹਾ ਦਿਖਾਈਆਂ ਜਦ, ਮੈਂ ਕਿਹਾ ਤੁਸੀਂ ਐਂ ਦੱਸੋ ਮੂਰਖੋ, ਆਹ ਤੁਸੀਂ ਫੋਟੋ ਕਦ ਰੱਖੀ ਹੈ?
ਸਹੀ ਹੈ।
ਤੁਸੀਂ ਲੋਕ ਗਲ ਪਾਉਣੇ ਨੇ, ਸ਼ਿਵਜੀਤ ਪੈਰਾਂ ਥੱਲੇ ਰੱਖਿਆ ਹੋਇਆ ਇਹਦੇ, ਕੱਲੀ ਕਾਲੀ ਦੀ ਫੋਟੋ ਨਹੀਂ ਰੱਖ ਸਕਦੇ। ਫਿਰ ਉਹਨਾਂ ਨੇ ਹੋਰੇ ਕਹਾਣੀ ਸੁਣਾਤੀ, ਨਹੀਂ ਜੀ ਇਹ ਤਾਂ ਸ਼ਿਵਜੀ ਤਾਂ ਕਾਲੀ ਤਾਂ ਦੁਨੀਆ ਨੂੰ ਵੱਢਦੀ ਫਿਰਦੀ ਸੀ, ਸ਼ਿਵਜੀ ਮੂਹਰੇ ਗਿਆ ਸੀ ਆਪ।
ਹਾਂ, ਉਹਦਾ ਕਹਿੰਦਾ ਤਾਂ ਹੀ ਜੀ ਬਾਹਰ ਰਹਿ ਗਈ, ਮੈਂ ਵੀ ਰੱਬ ਦੇ ਥੱਲੇ ਪੈਰ ਥੱਲੇ ਆ ਗਿਆ ਮੇਰੇ।
ਅਸਲ ਗੱਲ ਕੀ ਹੈ, ਜਿਹੜਾ ਤਾਂ ਪਹਿਲਾ ਹੈਗਾ Nanak,
ਰਹਿਣ ਤੋਂ ਹੁਣ ਬੈਟਰੀ ਉਹਨਾਂ ਨੇ ਚਲਾ ਲਓ।
ਲਿਆ
Nanak ਦੇ ਮੂਹਰੇ ਤਾਂ ਨਹੀਂ ਬੋਲੇ ਜਿਹੜੇ ਸੀਗੇ, ਪਹਿਲੇ ਜਿਹੜੇ ਸੀ, ਜਦ Nanak ਦੇ ਗਾਹਾਂ ਚੇਲੇ ਬੋਲਣ ਲੱਗ ਗਏ ਨਾ ਉਹੀ ਗੱਲ, ਉਹਨੂੰ ਗੱਲ ਹੀ ਕਹਿੰਦੇ ਨੇ ਫਿਰ।
ਹੂੰ। ਅੱਛਾ।
ਆਹੋ, Nanak ਦੀ ਮੱਤ ਜਿਹੜੀ ਸੀ ਉਹ ਤਾਂ ਕਿਹਾ ਵੀ ਦੁਰਗਾ ਹੋਈ ਆਇਆ ਤਾਂ ਤੁਰਨ, ਇਹ ਤਾਂ ਕਿਸੇ ਦਾ ਚੇਲਾ ਹੈ ਨਹੀਂ।
ਹੂੰ
ਪਰ ਫਿਰ ਲੈਣਾ ਤਾਂ ਮੂਰਤੀ ਪੂਜਾ ਕਰਦਾ ਸੀ ਪਹਿਲਾਂ,
ਹੂੰ ਹੂੰ
ਉਹ ਨਹੀਂ ਮੰਨਿਆ ਵੀ ਇਹਨਾਂ ਨੇ ਛੱਡਤੀ, ਉਹ ਕਾਲੀ ਦਾ ਰੂਪ ਬਣਿਆ ਹੋਇਆ। ਜਦ ਉਹਦਾ ਆਗਾ ਸ਼ਿਵ ਜੀ ਨੇ ਲਿਆ ਫਿਰ ਉਠਾ ਲਿਆ।
ਹੂੰ।
ਕਾਲੀ ਦਾ ਇਹ ਗੱਲ ਹੁੰਦਾ ਹੈ, ਤੇ ਉੱਥੇ ਉਹਨੂੰ ਭਰਮ ਹੁੰਦਾ ਹੈ ਵੀ ਇਹਦੇ ਕੋਈ ਸ਼ਾਇਦ ਗਿਆਨ ਘੱਟ ਹੈ।
ਠੀਕ ਹੈ।
ਕਾਲੀ ਉਹਨੂੰ ਤਾਂ ਕਹਿੰਦੇ ਆ, ਉਹ ਜਿਹੜੀ ਆ ਮੱਤ ਹੁੰਦੀ ਹੈ ਨਾ ਜਨਰਲ ਮੱਤ, ਇਹ ਤੋਂ ਹੀ ਗਾਂ ਚੱਡੀ ਬਣੀ ਹੁੰਦੀ ਹੈ, ਉਹਨੂੰ ਕਾਲੀ ਕਹਿ ਦਿੰਦੇ ਨੇ।
ਹੂੰ
ਫਿਰ
ਹੂੰ
ਉਹਨੂੰ ਪਾਪ ਨੂੰ ਉਹ ਵੀ ਨਹੀਂ ਮੰਨਦੀ।
ਹੂੰ।
ਇਹ ਮੁਕਤੀ ਦੀ ਉਹ ਗੱਲ ਕਰਦੀ ਹੈ ਕਾਲੀ, ਪਰ ਸ਼ਿਵ ਜੀ ਮੁਕਤੀ ਤੋਂ ਖਿਲਾਫ ਹੈ। ਤੇ ਮੁਕਤੀ ਦੇ ਪ੍ਰਚਾਰ ਦੇ ਰਾਹ ਦੇ ਵਿੱਚ ਰੋੜਾ ਸ਼ਿਵ ਜੀ ਆਉਂਦਾ ਫਿਰ ਬੰਦਾ। ਸ਼ਿਵ ਜੀ ਤਾਂ ਹੀ ਗੰਗਾ ਨੂੰ ਉਹਨੇ ਅੜਿਆ ਨਾ ਆਪਣੇ ਉਹਦੇ ਵਿੱਚ ਜੂੜੇ 'ਚ ਵੀ ਗੰਗਾ ਨਹੀਂ ਚਾਹੀਦੀ ਸੰਸਾਰ 'ਚ, ਤਾਂ ਸਾਰੇ ਮੁਕਤ ਹੋ ਜਾਣਗੇ।
ਜਟਾਂ 'ਚ।
ਨਾਰਦ ਤੇ ਤਾਂ ਹੀ ਖਿਲਾਫ ਸ਼ਿਕਾਇਤ ਹੈ ਵੀ ਨਾਰਦ ਦਾ ਮੁਕਤੀ ਛਡਾ ਦਿੰਦਾ ਸਾਰਿਆਂ ਨੂੰ, ਅਸੀਂ ਇੱਥੇ ਫਸਾ ਕੇ ਰੱਖਣੇ ਲੋਕ। ਇਹ ਪਿਛਲੇ ਗ੍ਰੰਥਾਂ ਨੂੰ ਜੇ ਮਤਲਬ ਹੈ ਕੰਪੈਰੀਟਿਵ ਸਟੱਡੀ ਕਰੀਏ ਨਾ ਦੀ, ਫਿਰ ਪਤਾ ਲੱਗਦਾ ਵੀ ਗੱਲ ਕੀ ਹੈ ਅਸਲ ਦੇ ਵਿੱਚ। ਇਹ ਉਹ ਤਾਂ ਕਰਨਾ ਨਹੀਂ ਦਿੰਦੇ, ਗੱਲ ਵਿਚਾਰਨਾ ਨਹੀਂ ਦਿੰਦੇ ਇਹਨਾਂ ਗੱਲਾਂ ਨੂੰ। ਸਿੱਟਾ ਕੀ ਨਿਕਲੇ? ਜਿਹੜੀਆਂ ਚੀਜ਼ਾਂ ਨੇ ਪਈਆਂ ਸਾਡੇ ਰਿਕਾਰਡ 'ਚ, ਇਹਨਾਂ 'ਚੋਂ ਲੱਭਣਾ ਕੀ ਆ? ਹੁਣ ਅਸੀਂ ਖੋਜ ਕੀ ਕਰਨੀ? ਤੱਥਾਂ ਦੀ ਖੋਜ ਕਰਨੀ। ਉਹੀ ਤੱਥ ਸਾਡੇ ਕੋਲ ਆਏ ਹੋਏ ਨੇ ਰਿਕਾਰਡ ਦੇ ਇੱਧਰ। ਕਾਮਧੇਨ ਦਾ ਜ਼ਿਕਰ ਆ ਗਿਆ ਇੱਥੇ, ਇੱਥੇ ਕਾਮਧੇਨ ਹੋਰ ਬਣਾਈ ਹੋਈ ਹੈ, ਤੇ ਪਾਰਜਾਤ ਆ ਗਿਆ, ਇਹਦੇ ਖਾਤਰ ਇੱਕ ਹੋਰ ਬਣਾਈ ਹੋਈ ਹੈ। ਉਹ ਜਿਹੜਾ ਇਹਦਾ ਹੈਗਾ ਸਹਸਰ ਬਾਹੂ, ਇਹਦਾ ਜਮਦਗਨ ਦਾ ਸਾਢੂ, ਮੇਨਕਾ ਦਾ ਘਰ ਵਾਲਾ, ਉਹ ਬੰਦੇ ਦੀ ਕਹਾਣੀ ਉਹ ਇਹ ਹੈ ਕਿ ਉਹਦਾ ਸੱਤ ਰਾਣੀਆਂ ਸੀਆਂ, ਕੁੜੀਆਂ ਸੀਆਂ ਰਾਜੇ ਦੇ, ਇੱਕ ਰਿਸ਼ੀ ਨੂੰ ਵਿਆਹਤੀ ਬੜੀ, ਛੇ ਵਿਆਹਤੀਆਂ ਰਾਜਿਆਂ ਨੂੰ। ਉਹ ਰਾਜਾ ਆਇਆ ਸੀ ਉਹਦੇ, ਇਹ ਜਾਂਦੇ ਸੀ ਉਹਨਾਂ ਦੇ ਮੇਨਕਾ ਆਪਣਾ ਜਮਦਗਨ ਨਾਲ ਚਲਿਆ ਜਾਂਦਾ ਸੀ। ਉਹ ਕਹਿੰਦੇ ਸੀ ਸਾਡੇ ਵੀ ਆਇਓ। ਉਹ ਕਹਿੰਦੇ ਤੁਹਾਡੇ ਅਸੀਂ ਕਿਵੇਂ ਆ ਜਾਈਏ, ਤੁਸੀਂ ਤਾਂ ਇੱਕ ਛੋਟੀ ਜਿਹੀ ਖੱਡ 'ਚ ਰਹਿੰਦੇ ਹੋ, ਸਾਡੇ ਤਾਂ ਜਿੱਥੇ ਅਸੀਂ ਜਾਂਦੇ ਫੌਜਾਂ ਨਾਲ ਜਾਂਦੀਆਂ ਨੇ, ਇੰਨੇ ਸਾਡੇ ਘੋੜੇ ਹਾਥੀ ਆ ਸਮਾਨ ਹੈ ਨਾ ਉੱਥੇ ਭਾਈ ਤੁਹਾਡੇ ਇਹ ਲੰਗਰ ਉੱਥੇ ਰਾਸ਼ਨ ਕਿੱਥੇ ਜਗਣਗੇ, ਸਾਨੂੰ ਘਰੋਂ ਜਾਣਾ ਪਊ। ਆਹ ਗੱਲ ਕਹਿਤੀ। ਇੱਥੋਂ ਉਹਨੇ ਕਹਿੰਦੇ ਵੀ ਰਿਸਕੇ ਦੱਸਤਾ ਆਪਣੇ ਜਮਦਗਰ ਨੂੰ, ਉਹ ਕਹਿੰਦਾ ਵੀ ਸਾਰਿਆਂ ਨੂੰ ਨਿਉਂਦਾ ਦੇ ਆਈ।
ਕੋਈ ਸਮਾਗਮ ਰੱਖ ਲਿਆ, ਫਿਰ ਉਹ ਕੰਮ ਤੇ ਗਊ ਔਰ ਪਾਰਜਾਤ ਰੁੱਖ ਲੈ ਕੇ ਆਇਆ, ਇਹ ਸਾਖੀ ਬਣਾਈ ਹੋਈ ਹੈ। ਫਿਰ ਜਦ ਉਹਨੇ ਕੁਟੀਆ ਚੋਂ ਸਭ ਕੁਝ ਕੱਢੀ ਗਈ, ਜਾਂ ਜਾ ਕੇ ਦੇਖਿਆ ਵੀ ਇਹ ਕੀ ਗੱਲ, ਇੱਥੇ ਕੋਈ ਹਲਵਾਈ ਨਹੀਂ, ਇੰਨੇ ਸਾਰਿਆਂ ਨੂੰ ਕੱਪੜੇ ਥਾਲ ਸੋਨੇ ਦੇ ਆਈ ਜਾਂਦੇ ਨੇ, ਫਿਰ ਲੈ ਕੇ ਵੀ ਨਹੀਂ ਜਾਂਦੇ, ਕਹਿੰਦੇ ਵੀ ਜਿਹਨੇ ਜਿਹੜੇ ਗਲਾਸਾਂ ਦੀ ਹਾਲੇ ਲੈ ਜਾਓ। ਇਹ ਸਾਖੀ ਹੈ।
ਹਾਂਜੀ।
ਬੇਇੱਜ਼ਤੀ ਕੀਤੀ ਉਸ ਰਾਜੇ ਦੀ, ਜਿਹਦੇ ਥੱਲੇ ਜਿੰਨਾ ਵਧੀਆ ਕੱਪੜਾ ਆ ਗਿਆ ਉਹਦਾ ਹੀ ਲੈ ਜਾਓ ਪਾੜ ਕੇ। ਰਾਜੇ ਦੀ ਨਿੰਦਿਆ ਹੋਣ ਲੱਗ ਗਈ ਵੀ ਇਹਨਾਂ ਦਾ ਕੰਜਰ ਦੇ ਨੇ ਕਦੇ ਸਾਨੂੰ ਦਿੱਤਾ ਨਹੀਂ ਕੁਛ, ਇਹ ਤਾਂ ਭਾਂਡੇ ਸੋਨੇ ਦੇ ਚਾਂਦੀ ਦੇ ਕਹਿੰਦੇ ਲੈ ਜਾਓ ਭਾਈ ਆਪਣੇ ਕੱਲ ਨੂੰ ਸਾਡੇ ਕੋਲ ਹੋਰ ਅਸੀਂ ਸਾਧਾਂ ਸੀ ਕੀ ਕਰਨਾ। ਇਹ ਸਾਖੀ ਬਣਾਈ ਸਿਰਫ ਬੇਇੱਜ਼ਤੀ ਕਰਨ ਨੂੰ ਹੈ, ਸਾਖੀ ਝੂਠੀ ਬਿਲਕੁਲ,
ਹੂੰ
ਤੱਤ ਕੋਈ ਨਹੀਂ। ਸਿਮਰਤ ਵੇਦ ਪੁਕਾਰ ਪੁਰਾਣ ਪੁਕਾਰਨ ਪੋਥੀਆਂ ਨਾ ਬਿਨਾਂ ਸਭ ਕੂੜ ਗਾਲੀ ਉੱਚੀ।
ਨਾ ਬਿਨਾ
ਹੁਣ ਮੈਨੂੰ ਉਹ ਸਾਰੇ ਬੈਕਗ੍ਰਾਉਂਡ ਦਾ ਪਤਾ ਕਰਕੇ ਮੈਨੂੰ ਬੁੱਝ ਲੈਣਾ ਮੈਂ ਗੱਲ ਕੀ ਹੈ। ਜੋ ਬੈਕਗ੍ਰਾਉਂਡ ਦਾ ਨਾ ਪਤਾ ਹੋਵੇ ਇਹਦਾ ਨਹੀਂ ਪਤਾ ਲੱਗਦਾ ਵੀ ਇਹ ਗੱਲ ਕੀ ਕਹੀ ਹੋਈ, ਕਿਹੜੇ ਸੰਦਰਭ 'ਚ ਗੱਲ ਕੀਤੀ ਹੋਈ ਹੈ।
ਹੂੰ
ਉਹਨਾਂ ਤੋਂ ਪੜ੍ਹੇ ਹੋਏ ਨੇ, ਮੈਂ ਪੜ੍ਹ ਲਏ ਸੁਣਨੇ ਕਰਕੇ ਕੁਦਰਤੀ ਪਹਿਲਾਂ ਹਮਨੇ ਇਸੇ ਕੰਮ ਨੂੰ ਪੜ੍ਹ ਲਏ ਜਾਂ ਪੜ੍ਹਨ ਦਾ ਮੌਕਾ ਮਿਲ ਗਿਆ।
ਹੂੰ ਹੂੰ
ਉਹ ਇਹ ਤਾਂ ਬਹੁਤ ਪਿਛਲੇ ਧਰਮ ਦੇ ਵਿੱਚ ਕੀ ਗੜਬੜ ਕੀਤੀ ਸੀ, ਆ ਕਰੈਕਸ਼ਨ ਕੀਤੀ। ਪਾਰਜਾਤ ਹਰ ਕੋ
ਨਾ
ਹਾਂ
ਨਹੀਂ ਹੈ, ਪਾਰਜਾਤ ਉਹ ਝੂਠ ਬੋਲਿਆ ਹੋਇਆ ਇਹਨਾਂ ਦਾ। ਇੰਦਰ ਕੋ ਨਹੀਂ ਹੁੰਦਾ ਪਾਰਜਾਤ ਰੁੱਖ। ਕਾਮ ਤੇ ਹਰ ਹਰ ਗੁਣ ਗਾਮ, ਤਾਂ ਆਈ ਹਰ ਕਾਇ ਕਾਮ ਤੇ ਹਰ ਗੁਣ।
ਇਹੀ ਕਾਮਧੇਨ ਹੈ, ਕਾਮਧੇਨ ਹਰ ਹਰ ਗੁਣ ਗਾਮ।
ਇਹਨਾਂ ਦਾ ਵਿਸ਼ਵਾਸ ਨਾ ਕਰਿਓ ਕਾਮ ਤੇ ਨੂੰ ਦਾ ਉਹਦਾ ਕਰਤਾ ਹੈ। ਇਸ ਤਰੀਕੇ ਨਾਲ ਇਹਦਾ ਪ੍ਰਚਾਰ ਨਹੀਂ ਕਰ ਰਹੇ, ਇਹ ਕੀਤਾ ਇਹਨਾਂ ਨੇ। ਇਹ ਤਾਂ ਸਿਆਪਾ ਖੜਾ ਹੁੰਦਾ, ਜੇ ਪ੍ਰਚਾਰ ਕਰ ਦੋ ਫਿਰ ਤਾਂ ਜਦ ਲਕੀਰ ਪੈ ਗਈ ਵਿਚਾਰੇ। ਬਚਾ ਕਰਕੇ ਕਰਦੇ ਨੇ ਗੱਲ, ਟੀਕੇ ਵਾਲਿਆਂ ਨੇ ਬਚਾ ਕਰਤਾ, ਸਾਰੇ ਬਚਾ ਕਰਤਾ।
ਹੂੰ ਮਜ਼ਾਕ ਕਰਦਾ।
ਹਾਂਜੀ,
ਸਭ ਤੇ ਉੱਤਮ ਹਰ ਕੀ ਕਥਾ,
ਸਭ ਤੋਂ ਉੱਤਮ ਹਰ ਕੀ ਕਥਾ, ਹਰ ਕੀ ਕਥਾ ਸਭ ਤੋਂ ਉੱਤਮ ਹੈ,
ਕੀ ਕਰਦੀ ਹੈ ਗਾਹਾਂ?
ਨਾਮ ਸੁਣਤ ਦਰਦ ਦੁਖ ਲਥਾ।
ਕਿਉਂਕਿ ਨਾਮ ਸੁਣਦੀ ਸਾਰੇ ਦੁੱਖ ਦਰਦ ਖਤਮ ਹੋ ਜਾਂਦਾ। ਭਾਈ ਉਧਰ ਤਾਂ ਸੁਣਿਆ, ਉਧਰ ਦੁੱਖ ਦਰਦ ਖਤਮ ਹੋਇਆ। ਜਿਹੜੀ ਕਥਾ ਦਾ ਨਾਮ ਸੁਣਨ ਨਾਲ, ਗਿਆਨ ਸੁਣਨ ਨਾਲ ਦੁੱਖ ਦਰਦ ਖਤਮ ਹੋਵੇ, ਉਦੋਂ ਹੋਰ ਕਥਾ ਕਿਹੜੀ ਚੰਗੀ ਹੋ ਸਕਦੀ ਹੈ ਬਈ? ਦਲੀਲ ਹੈ ਬਹੁਤ ਤਕੜੀ। ਸਭ ਤੋਂ ਉੱਤਮ ਹਰ ਕੀ ਕਥਾ ਕਿਉਂ?
ਹੂੰ
ਅਗਲੀ ਪੰਕਤੀ ਕਿਉਂ ਦਾ ਜਵਾਬ ਹੈ, ਕਾਰਨ ਹੈ ਕਿਉਂਕਿ ਨਾਮ ਸੁਣਤ ਹੀ
ਹਾਂ, ਨਾਮ ਸੁਣਤ ਦਰਦ।
ਦਰਦ ਦੁਖ ਲਥਾ,
ਸਾਰ ਦਰਦ ਦੁੱਖ ਲਥਾ। ਇੱਧਰ ਦੀਵਾ ਬਲਿਆ, ਹਨੇਰਾ ਗਿਆ। ਇੰਨਾ ਐਕਸ਼ਨ ਹੈ, ਰੈਪਿਡ ਐਕਸ਼ਨ ਹੈ ਇੰਨਾ ਨਾਮ ਦਾ। ਦੱਸੋ ਕਿਹੜੀ ਚੀਜ਼ ਦਾ? ਫਿਰ ਜੋ ਮਾਲਾ 88 ਤੇ ਉਹ ਕਹਿੰਦਾ 88 88,000 ਸਾਲ ਮਾਲਾ ਫੇਰੀ ਗਏ, ਤਾਂ ਵੀ ਨਹੀਂ ਸਾਨੂੰ ਕੋ ਮਿਲਿਆ। ਮਿਲਣਾ ਸੁਆਹ ਸੀ ਤੁਹਾਨੂੰ ਮਿਲਣਾ ਨਹੀਂ ਸੀ। ਜੇ ਮਿਲਣ ਵਾਲਾ ਰਾਹ ਜਾਂਦੇ ਉੱਥੇ ਕੋ ਮਿਲਦਾ, ਮਿਲਣ ਵਾਲੇ ਦਾ ਰਾਹ ਹੀ ਨਹੀਂ ਪਏ ਤੁਸੀਂ। ਆਪਾਂ ਤਾਂ ਇਹ ਗੱਲ ਕਹਿ ਕੇ ਹੀ ਮੁਕਾ ਦੇਣੀ ਹੈ ਗੱਲ ਵੀ ਭਾਈ ਉਹ ਤਾਂ ਆਪ ਬੰਦੇ ਨੇ ਨਹੀਂ ਮਿਲਿਆ, ਮਿਲਣ ਵਾਲੇ ਰਾਹ ਨਹੀਂ ਪਏ, ਬੜੀ ਉਹ ਜਾਣਦੇ ਹੋ ਮਿਲਣਾ ਕੀ ਸੀ, ਰਾਹ ਪੈਂਦੇ ਤਾਂ ਮਿਲਦਾ। ਆ ਰਾਹ ਹੈ ਜਿਹੜੇ ਗਏ ਨੇ ਮਿਲ ਗਿਆ। ਬੱਦੀ ਦਾਸ ਵਰਗੇ ਬੈਠੇ ਨੇ, ਸਿਰ ਤੇ ਹਰਾ ਚੱਲਦਾ। ਨਾਮ ਸੁਣ ਤੇ ਦਰਦ ਦੁੱਖ
ਨਸ਼ਾ ਲਥਾ।
ਹੈ ਕਿ ਨਹੀਂ? ਸਾਬਤ ਕੀਤਾ ਕਿ ਨਹੀਂ ਕੀਤਾ? ਇਹ ਕਾਰਨ ਸੀ। ਅਗਲਾ ਨੇ ਕਿਹਾ ਸਾਬਤ ਕਰਕੇ ਦਿਖਾਓ, ਕਹਿੰਦੇ ਸਾਬਤ ਕਰ ਦਿੰਦੇ। ਹਾਂਜੀ,
ਨਾਮ ਕੀ ਮਹਿਮਾ ਸੰਤ ਰਿਦ ਬਸੇ,
ਨਾਮ ਕੀ ਮਹਿਮਾ ਕਿੱਥੇ ਵਸਦੀ ਹੈ?
ਸੰਤ ਰਿਦ ਬਸੇ।
ਸੰਤ ਦੇ ਵਸੇ, ਸੰਤ ਦੇ ਹਿਰਦੇ ਚੋਂ ਨਿਕਲਦੀ ਹੈ ਮਹਿਮਾ, ਉਹਦੇ ਹਿਰਦੇ 'ਚ ਵਸਦੀ ਹੈ। ਜਿੱਥੇ ਕੋਈ ਚੀਜ਼ ਬਸੂ ਉੱਥੋਂ ਹੀ ਮਿਲੂ, ਉੱਥੋਂ ਹੀ ਬਾਹਰ ਆਊ। ਸੰਤ ਦੇ ਵਸੇ।
ਸੰਤ ਪ੍ਰਤਾਪ ਦੁਰਤ ਸਭ ਨਸੈ।
ਕਿਉਂ ਕਹੀਏ ਨਾਮ ਕੀ ਮਹਿਮਾ ਸੰਤ ਦੇ ਵਸੇ? ਨਹੀਂ ਗ੍ਰੰਥਾਂ 'ਚ ਲਿਖੀ ਹੁੰਦੀ ਹੈ। ਉਹ ਜਦ ਵੇਦਾਂਤੀ ਮੈਨੂੰ ਕਹਿੰਦਾ ਕਿੱਥੇ ਲਿਖਿਆ ਕਿਤਾਬਾਂ, ਮੈਂ ਮੇਰੇ ਅੰਦਰ ਲਿਖੀਆਂ ਹੋਈਆਂ ਨੇ, ਆਹੀ ਜਵਾਬ ਦਿੱਤਾ ਸੀ। ਸੁਣੀ ਜਾਵੇ ਕਿ ਭਾਈ ਆ ਜਿੰਨਾ ਚਿਰ ਤੇਰੀ ਜ਼ਿੰਦਗੀ ਤੂੰ ਸੁਣੀ ਜਾ ਰੋਜ਼, ਫਿਰ ਤੈਨੂੰ ਪਤਾ ਲੱਗੂ ਕਿਹਨਾਂ ਕੋਲ ਲਿਖਿਆ ਹੋਇਆ। ਕਿਤਾਬ ਤਾਂ ਮੁੱਕ ਜੂਗੀ, ਕਿਤਾਬ ਕਿੰਨਾ ਚਿਰ ਚੱਲੂਗੀ, ਉਹ ਮੁੱਕ ਜੂ। ਜਿੱਦਣ ਮੁੱਕ ਗਿਆ ਉਦੋਂ ਦੱਸਦੀ ਤੂੰ ਆਦਾ ਸਹੀ। ਤਾਂ ਘੂਰਿਆ ਸੀ ਵੇਦਾਂਤੀ ਨੇ, ਕਹਿੰਦਾ ਚੁੱਪ ਕਰਕੇ ਬਹਿ ਜਾ ਆਰਾਮ, ਤੁਹਾਨੂੰ ਨਹੀਂ ਪਤਾ ਵੀ ਗੱਲ ਕੀ ਹੈ। ਹਾਂਜੀ,
ਸੰਤ ਕਾ ਸੰਗ ਬੜ ਭਾਗੀ ਪਾਈਐ।
ਮੇਰਾ ਖਿਆਲ ਉਹ ਸੀ, ਤੂੰ ਤਾਂ ਨਹੀਂ ਸੀ ਨਾਲ ਉਧਰ, ਉਹ ਸੀਗਾ ਆਪਣਾ ਗੁਰਚਰਨ, ਅੰਦਰ ਬੈਠੇ ਸੀ ਅਸੀਂ, ਉੱਥੇ ਰੋਟੀ ਖਾਧੀ ਹੈ ਉਧਰ, ਉਹ ਉਹਦੇ ਵਿੱਚ ਆਪਣੇ ਜਿਹੜਾ ਹੈ,
ਅਕਾਲ ਤਖਤ ਦੇ ਸਕੱਤਰੇਤ ਅੰਦਰ, ਸਕੱਤਰੇਤ ਚ
ਹਾਂ ਸੈਕਟਰੀਏਟ ਦੇ ਵਿੱਚ। ਅੱਗੇ ਇੱਧਰ ਨਾਲ ਬੈਠਿਆ ਬਰਾਬਰ ਮੇਰੇ ਉਹ ਵੇਦਾਂਤੀ ਹੈ, ਤੂੰ ਨਾਲੇ ਸੀ,
ਅੰਦਰ ਨਾਲੇ ਸੀ, ਨਾਲੇ ਸੀ।
ਕਾਲਾ ਫਗਾਨਾ ਜੀ ਨਹੀਂ, ਕਾਲਾ ਫਗਾਨਾ ਨਾਲ ਬੈਠਿਆ
ਹਾਂ ਇਹ ਵੀ ਨਾਲ ਸੀ ਸ਼ਾਇਦ।
ਨਹੀਂ, ਗਾਣਾ ਬੋਲਣਾ ਨਹੀਂ।
ਨਹੀਂ ਨਹੀਂ ਵੇਦਾਂਤੀ ਸੀ, ਨਹੀਂ ਉਹ
ਵੇਦਾਂਤੀ।
ਆਹ ਬਗਾਨਾ ਕਿੱਥੇ ਬੈਠੀ ਨਾਲ।
ਵੇਦਾਂਤੀ ਪੂਰੀ ਇੱਜ਼ਤ ਕਰਦਾ ਸੀ ਵੇਦਾਂਤੀ ਦੀ, ਨਹੀਂ ਗੱਲ ਨਹੀਂ ਸੀ। ਇਹ ਦੂਏ ਹੁਣ ਉਹ ਵਿਚਾਰਾ ਕੀ ਕਰਦਾ ਵੇਦਾਂਤੀ ਵੀ।
ਟੀਕੇ ਤਾਂ ਉਹਨੇ ਰੱਦ ਕਰੇ ਦਿੱਤੇ, ਸੌਖਾ ਤਾਂ ਨਹੀਂ ਹੈ। ਵਿੱਚੇ ਭਿੰਡਰਾਂਵਾਲਿਆਂ ਦਾ ਟੀਕਾ ਵੀ ਤਾਂ ਰੱਦ ਹੁੰਦਾ ਹੀ ਹੈ। ਹੁਣ ਉਹ ਕਹਿੰਦੇ ਨੇ ਮਹਾਂਪੁਰਸ਼ ਸਾਡੇ ਇਹ ਹੈ ਉਹ, ਉਹਨਾਂ ਨੇ ਐ ਕਿਹਾ, ਉਹ ਕਹਿੰਦੇ ਭਾਈ ਭਿੰਡਰਾਂਵਾਲੇ ਨੇ ਆਂਦਾ ਪੜਾਇਆ ਹੋਇਆ ਜਾਂ ਬੰਦਾ ਵੇਦਾਂਤੀ ਜਿਹਨੇ ਰੱਦ ਕੀਤਾ। ਮੈਂ ਵੀ ਇਹੀ ਕਹਿ ਦਿੰਦਾ, ਜਿਹਨੇ ਰੱਦ ਕੀਤਾ ਤਾਂ ਤੁਹਾਡਾ ਹੀ ਸਟੂਡੈਂਟ ਸੀ, ਉੱਥੇ ਭਿੰਡੀ ਪੜਿਆ ਹੋਇਆ ਹੈ। ਉਹ ਅਕਾਲ ਤਖਤ ਦਾ ਉਹੀ ਜਥੇਦਾਰ ਸੀ, ਉਸੇ ਨੇ ਰੱਦ ਕੀਤਾ। ਇਹ ਵਧੀਆ ਕੀਤਾ, ਉਹ ਤੇ ਕਰਵਾ ਲਿਆ ਇਹਨਾਂ ਨੇ ਰੱਦ। ਨਹੀਂ ਇਹਨਾਂ ਨੇ ਸਮਾਨ ਚੁੱਕ ਦੇਣਾ ਸੀ ਸਿਰ ਤੇ ਪਿੰਡ ਵਾਲਿਆਂ ਨੇ। ਹਾਂਜੀ।
ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ।
ਸੰਤ ਕਾ ਸੰਗ ਬੜ ਭਾਗੀ ਪਾਈ ਹੈ। ਸੰਤ
ਪਹਿਲੀ ਪੰਕਤੀ ਕਿੰਨੀ ਸੀ?
ਸੰਤ ਨਾਮ ਕੀ ਮਹਿਮਾ ਸੰਤ ਰਿਦ ਬਸੈ, ਸੰਤ ਪ੍ਰਤਾਪ ਦੁਰਤ ਸਭ ਨਸੈ।
ਸੰਤ ਦੇ ਬਸ ਹੈ।
ਔਰ ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਜਿਹੜਾ ਅੰਦਰ ਉਹਦੇ ਰਿਦ ਬਸਣੀ ਦੀ ਗੱਲ ਹੈ। ਹੁਣ ਇਹ ਜਿਹੜੇ ਸੰਤ ਦੇ ਦਿਲ ਦੇ ਵਿੱਚ ਬਸ ਜਾਂਦੀ ਹੈ, ਉਹ ਤੋਂ ਦੁਰਤ ਸਭ ਕੁਝ ਨੱਸ ਜਾਂਦੀ ਹੈ।
ਦੁਰਤ ਸਭ ਨਸੈ।
ਮਨ ਦੇ ਵਿੱਚ ਨਹੀਂ ਬਸਣੀ ਹੈ, ਸੰਤ ਦੇ ਬਸਣੀ ਹੈ। ਮੰਨਣੀ ਅੰਦਰਲੇ ਨੇ, ਮੰਨਣੀ ਮੰਨਣੀ ਹੈ, ਮਨ ਨਹੀਂ ਮੰਨਣੀ ਹੈ। ਮਨ ਦੀ ਲਾਪਰਵਾਹੀ ਕਰਕੇ ਬਾਣੀ ਮੰਨਣੀ ਪੈਣੀ ਹੈ। ਅੰਦਰਲੇ ਨੂੰ ਮਨਾਉਣਾ, ਬਾਹਰਲੇ ਨੂੰ ਨਹੀਂ ਮਨਾਉਣ ਦੀ ਲੋੜ ਹੈ ਜੀ। ਬਾਹਰਲੇ ਦੀ ਅਕਲ ਸਾਥ ਦੇਣ ਤੇ ਛੱਡ ਦੇਵੇ, ਜਿਵੇਂ ਅਕਲ ਉਹਦੇ ਪਿੱਛੇ ਹਟੀ ਜਾਊਗਾ, ਪੈੜੀ ਜਾਊਗਾ। ਉਹ ਤਾਂ ਫਿਰ ਬਾਹਰਲਾ ਜੇ ਨਾ ਵੀ ਮੰਨੂਗਾ, ਉਹ ਤਾਂ ਫਿਰ ਮੈਂ ਤਾਂ ਕੋਈ ਮਨ ਮਿਲਤਾ ਫਿਰ ਮਾਦਾ ਤੇ ਜਦ ਫੈਸਲਾ ਕਰਨਾ ਉਦਣ। ਹਾਂਜੀ।
ਸੰਤ ਕਾ ਸੰਗ ਬੜ ਭਾਗੀ ਪਾਈਐ,
ਸੰਤ ਕਾ ਸੰਗ ਬੜ ਭਾਗੀ ਪਾਈ ਹੈ। ਸੰਤ ਦਾ ਜਿਹੜਾ ਸੰਗ ਹੈ ਵੱਡੇ ਭਾਗਾ ਕਰਕੇ ਮਿਲਦਾ। ਇਹ ਸੰਗ ਬਾਹਰਲੇ ਦੀ ਗੱਲ ਹੈ, ਹੁਣ ਅੰਦਰਲੇ ਦੀ ਨਹੀਂ। ਅੰਦਰਲਾ ਤਾਂ ਹੈਗਾ ਹੀ ਸੰਗ, ਸਾਨੂੰ ਪਤਾ ਨਹੀਂ। ਅੰਦਰਲਾ ਤਾਂ ਨਾਲ ਇਹ ਪਤਾ, ਉਹਦਾ ਗਿਆਨ ਹੈ ਨਹੀਂ ਸਾਨੂੰ, ਉਹ ਤਾਂ ਨਾਲ ਹੀ ਹੈ। ਅਸੀਂ ਉਹ ਬਾਹਰ ਨੂੰ ਝਾਕਦੇ ਹਾਂ, ਉਹਦਾ ਸਿਰਫ ਇਹਨੂੰ ਘੁੰਮਣ ਦੀ ਗੱਲ ਸੀ।
ਥੋੜੇ ਜਿਹਾ ਚੱਲ ਜਾਊਗਾ, ਥੋੜੇ ਜਿਹਾ ਚੱਲ ਜਾਏਗਾ।
ਆਪੇ ਆ ਗਈ।
ਨਹੀਂ ਨਹੀਂ।
ਚੱਲ।
ਹਾਂਜੀ।
ਬੜਾ ਭਾਗੀ ਬਣ
ਸੰਤ ਕਾ ਸੰਗ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ।
ਸੰਤ ਕੀ ਸੇਵਾ ਨਾਮ ਤੇ ਆਈ ਹੈ। ਸੰਤ ਕੀ ਸੇਵਾ ਕੀ ਹੈ? ਨਾਮ ਦੇ ਵਿੱਚ ਧਿਆਨ ਰੱਖਣਾ, ਹੁਕਮ ਵਿੱਚ ਧਿਆਨ ਰੱਖਣਾ। ਹੁਕਮ 'ਚ ਕਿਉਂ ਧਿਆਨ ਰੱਖਣਾ? ਸਭ ਕੁਝ ਹੁਕਮ ਨਾਲ ਹੋ ਰਿਹਾ ਜੋ ਹੋ ਰਿਹਾ ਹੁਣ ਵੀ। ਆਪਾਂ ਕਰਨਾ ਕੋਈ ਨਹੀਂ, ਧਿਆਨ ਰੱਖਣਾ।
ਉਹ ਕਾਹਦਾ ਧਿਆਨ ਰੱਖਣਾ ਜੋ ਸਾਨੂੰ ਕੀ ਹੁਕਮ ਹੁੰਦਾ,
ਉਹ ਧਿਆਨ ਉਹ ਆ ਵੀ ਸਾਨੂੰ ਵੀ ਹੁੰਦਾ।
ਉਹ ਧਿਆਨ ਗੱਲ। ਚਪੜਾਸੀ ਨੇ ਤਾਂ ਆਪਣੇ ਹੁਕਮ ਦਾ ਹੀ ਧਿਆਨ ਰੱਖਣਾ, ਉਹਨੂੰ ਕੀ ਆਵਾਜ਼ ਪੈਂਦੀ ਹੈ? ਹੁਕਮ ਤਾਂ ਅੰਦਰ ਹੁੰਦੇ ਹੀ ਰਹਿੰਦੇ ਨੇ ਅਦਾਲਤ 'ਚ, ਬਥੇਰੇ ਵਕੀਲ ਪੇਸ਼ ਹੁੰਦੇ ਨੇ ਉੱਥੇ, ਕਈਆਂ ਨੂੰ ਕਹੇ ਜਾ ਹੁਕਮ, ਕਈਆਂ ਨੂੰ ਕਹੇ ਜਾ ਕੁਝ। ਉਹ ਸਾਨੂੰ ਕਹੇ ਜਾਂਦਾ, ਸਵਾਲ ਤਾਂ ਇਹ ਹੈ, ਉਹ ਤਾਂ ਸਾਰਿਆਂ ਨੂੰ ਹੁੰਦਾ ਹੁਕਮ ਦਾ, ਭਾਵੇਂ ਵਿੱਚ ਸੂਰਜ ਭਾਵੇਂ ਵਿੱਚ ਚੰਦ ਕੋਹ ਕਰੋੜੀ ਤੇ। ਸਾਡਾ ਕੀ ਹੈ ਉਹਦੇ 'ਚ, ਅਸੀਂ ਕੀ ਕਰਨਾ, ਅਸੀਂ ਆਪਣਾ ਧਿਆਨ ਰੱਖਣਾ ਆਪਣੇ ਬਾਰੇ। ਚੱਲੇ ਸਤਿਗੁਰ ਆਏ ਫਿਰ ਉਹੀ ਹੈ, ਸਤਿਗੁਰ ਤੇ ਨਾਮ ਪਾਇਆ ਜਾਣਾ ਨਾ ਹੁਕਮ, ਹੁਕਮ ਦਾ ਮੈਸੇਜ ਸਤਿਗੁਰ ਥਰੂ ਹੈ ਹੁਣ, ਉਹ ਧਿਆਨ ਰੱਖਣਾ।
ਭਾਈ
ਹਾਂਜੀ,
ਸੰਤ ਕੀ ਸੇਵਾ ਨਾਮ ਧਿਆਈਐ।
ਜਿਹੜਾ ਅੰਦਰ ਚਿੱਤ ਦਾ ਫੁਰਨਾ ਨਾ, ਉਦਮ ਕਰੂੰ ਕਰਾਓ
ਕਰਦੇ
ਸਤਿਗੁਰ। ਉਦਮ ਜੇ ਮੈਂ ਕਰਦਾ ਤਾਂ ਵੀ ਸਤਿਗੁਰ ਕਰਾਉਂਦਾ ਤਾਂ ਕਰਦਾ। ਉਹ ਫੁਰਨਾ ਚਿੱਤ ਕੀ ਇੱਛਾ ਹੈ, ਇੱਛਾ ਚਿੱਤ ਫੁਰਨਾ ਨੂੰ ਕਹਿੰਦੇ ਨੇ।
ਧਿਆਨ ਰੱਖਣ ਦਾ ਗੱਲ ਤਾਂ ਆ ਗਈ ਵੀ ਇਹਦਾ ਮਤਲਬ ਦੋ ਤਰ੍ਹਾਂ ਮਨ ਦਾ ਵੀ ਹੁਕਮ ਵਿੱਚੋਂ ਹੀ ਆਉਂਦਾ ਵੀ ਧਿਆਨ ਹੀ ਰੱਖਣਾ ਵੀ ਉਹ ਕਿਹੜਾ ਐਂ ਧਿਆਨ ਦੀ ਗੱਲ ਆ ਗਈ।
ਨਹੀਂ ਨਹੀਂ ਨਹੀਂ, ਉਹ ਹੈਗਾ ਵੀ ਜਾਣੀ ਕਈ ਵਾਰ ਮਨ ਬਣਦਾ ਵੀ ਐਂ ਕਰ ਲਈਏ, ਉਹ ਕਰ ਲਈਏ, ਹਰ ਵਕਤ ਆਪਣਾ ਹੀ ਨਹੀਂ ਹੁੰਦਾ,
ਹਾਂਜੀ। ਹੂੰ
ਉਹ ਪਿੱਛੋਂ ਹੀ ਹੁੰਦਾ। ਜੇ ਪਿੱਛੋਂ ਹੁੰਦਾ ਤਾਂ ਸਿਰੇ ਵੀ ਆਪੇ ਚੜ੍ਹ ਦਿੰਦਾ।
ਕਈ ਵਾਰੀ ਆਪੇ ਆਪ।
ਆਪਾਂ ਕਹਿੰਦੇ ਆ ਵੀ ਜੇ ਆਹ ਕੰਮ ਐ ਹੋ ਜਵੇ ਤਾਂ ਠੀਕ ਹੈ, ਪਰ ਹੋ ਜਵੇ ਦੇ ਵਿੱਚ ਅਸੀਂ ਕਾਹਲੇ ਪੈਣ ਦੀ ਲੋੜ ਨਹੀਂ।
ਹੂੰ ਹੂੰ ਅੱਛਾ,
ਕਾਹਲੇ ਪੈਣੇ ਤਾਂ ਸਾਡਾ ਹੁਕਮ ਹੈ। ਜੇ ਉਹਦੇ ਹਿਸਾਬ ਨਾਲ ਚੱਲਦੇ ਆ, ਮੌਸਮ ਦੇ ਹਿਸਾਬ ਨਾਲ ਚੱਲਦੇ ਹਾਂ,
ਉਹ ਤਾਂ ਫਿਰ ਤਰ੍ਹਾਂ ਦਾ ਵੇਟ ਹੀ ਕਰ ਰਹੇ ਹਾਂ, ਉਹ ਤਾਂ ਅਸਲ 'ਚ ਵੇਟ ਹੀ ਕਰਦੇ ਵੀ ਕੀ ਹੁੰਦਾ ਹੁਣ।
ਬਸ ਭਈਆ ਜਿੰਨਾ ਕਿ ਸਪੀਡ ਨਾਲ ਗਿਰਦਾ ਉਨੀ ਸਪੀਡ ਨਾਲ ਹੀ ਗਿਰਨਾ ਹੁਕਮ ਦਾ। ਆਪਾਂ ਕਹਿੰਦੇ ਫਟਾਫਟ, ਕਈ ਵਾਰ ਇਹ ਹੁੰਦਾ ਵੀ ਫਟਾਫਟ ਇਹਨੂੰ ਦਰਦ ਦੂੜ ਕੇ ਪਰੇ ਕਰੇ, ਅਸੀਂ ਵਿਹਲੇ ਹੋਈਏ।
ਇਹ ਸਕੀਮਾਂ ਆਪੇ ਬਣਾ ਕੇ ਆਪੇ ਢਾਹ ਹੁੰਦਾ, ਆਪ ਬਣਾ ਕੇ ਆਪ ਹੀ ਢਾਉਂਦਾ।
ਆਹ
ਸੰਤ ਕਾ ਸੰਗ ਬੜਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ।
ਸੰਤ ਕੀ ਸੇਵਾ ਨਾਮ ਤੇ ਹੀ ਹੈ। ਸੰਤ ਕੀ ਸੇਵਾ ਕੀ ਹੈ?
ਹੂੰ
ਨਾਮ ਦੇ ਵਿੱਚ ਧਿਆਨ ਰੱਖਣਾ। ਜਿਉਂ ਤੂੰ ਚਲਾਏ ਤੇ ਮੈਂ ਚੱਲਾਂ ਸਵਾਮੀਆਂ ਨਾ, ਹੋਰ ਕਿਆ ਜਾਣ ਗੁਣ ਤੇਰੇ, ਇਹ ਨਾਮ ਧਿਆਨ।
ਹੂੰ
ਨਾਮ ਦੇ ਵਿੱਚ ਧਿਆਨ ਦੇ ਵਿੱਚ ਹੀ ਆ ਜਾਂਦਾ। ਨਾਮ ਦਾ ਪ੍ਰਚਾਰ, ਨਾਮ ਦੀ ਮਤਲਬ ਹੈ ਚੜ੍ਹਦੀ ਕਲਾ, ਇਹ ਧਿਆਨ ਹੀ ਹੈ। ਨਾਮ ਦਾ ਉੱਤੇ ਹੋਣਾ, ਸੱਚ ਦਾ ਉੱਤੇ ਹੋਣਾ, ਇਹੀ ਹੈ ਧਿਆਨ।
ਹੂੰ
ਉਹਦੀ ਬਿਹਤਰੀ ਡਾਕਟਰ ਧਿਆਨ ਕਰਦਾ ਮਰੀਜ਼ ਤੇ, ਕੀ ਕਾਹਦੇ ਵਾਸਤੇ ਕਰਦਾ? ਦੇਖਦਾ ਵੀ ਕਿੰਨਾ ਕਿੰਨੂੰ ਮਰੂ।
ਹੂੰ
ਇਸ ਵਾਸਤੇ ਕਰਦਾ। ਧਿਆਈਏ ਦੇ ਵੀ ਕਈ ਐਂਗਲ ਤੋਂ,
ਠੀਕ ਹੈ, ਵੀ ਉਹਦੀ ਬਿਹਤਰੀ ਵਾਸਤੇ
ਕਈ ਐਂਗਲ ਤੋਂ ਧਿਆਈਏ ਦੇ ਅਸੀਂ ਅਰਥ ਲਾਵਾਂਗੇ, ਧਿਆਈਏ ਦੇ ਧਿਆਨ ਦੇ ਅਰਥ।
ਅਰਥਾਂ ਨੂੰ। ਇਹ ਵੀ ਧਿਆਨ ਰੱਖਣਾ ਵੀ ਕਿਵੇਂ ਗੋਲ ਬਣੇ ਮੁੜ ਕੇ ਸੱਚ ਉੱਪਰ ਆਵੇ।
ਹਾਂ, ਇਹ ਗੱਲ ਦਾ ਧਿਆਨ ਰੱਖੇ। ਹਾਂ,
ਨਾਮ ਤੁਲ ਕੁਛ ਅਵਰ ਨ ਹੋਏ, Nanak ਗੁਰਮੁਖੀ ਨਾਮ ਪਾਵੇ ਜਨ ਕੋਏ।
ਨਾਮ ਤੁਲ ਕਛ ਅਵਰ ਨਾ ਹੋਏ, ਨਾਮ ਦੇ ਬਰਾਬਰੀ ਹੋਰ ਤਾਂ ਕੋਈ ਚੀਜ਼ ਹੈ ਨਹੀਂ ਸੰਸਾਰ 'ਚ, ਹੋ ਨਹੀਂ ਸਕਦੀ, ਹੋਇਆ ਹੀ ਨਹੀਂ ਕਦੇ, ਨਾ ਗਾਹਾਂ ਹੋਊਗਾ। ਹੋਏ ਹੈ, ਹੋਏ ਦੇ ਫਿਊਚਰ ਵਾਸਤੇ ਹੈ, ਉਸ ਵੇਲੇ ਆ ਫਿਊਚਰ 'ਚ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੁੰਦੀ ਉਦੋਂ, ਨਾ ਹੋ ਸਕਦੀ ਹੈ ਕਦੇ।
ਹੋਏ ਹੋਏ।
ਹਾਂ,
Nanak ਗੁਰਮੁਖੀ ਨਾਮ ਪਾਵੇ ਜਨ ਕੋਏ।
ਇਸ ਕਰਕੇ Nanak ਕਹਿੰਦਾ ਗੁਰਮੁਖੀ ਕੋਈ ਬਿਰਲਾ ਨਾ ਜਿਹੜਾ ਹੈਗਾ ਨਾਮ ਦੀ ਪ੍ਰਾਪਤੀ ਕਰਦਾ, ਕਿਉਂਕਿ ਨਾਮ ਦੇ ਬਰਾਬਰ ਕੋਈ ਵਸਤੂ ਹੈ ਨਹੀਂ, ਇਸ ਕਰਕੇ ਇਹਦੀ ਪ੍ਰਾਪਤੀ ਵੀ ਕੋਈ ਬਿਰਲਾ ਹੀ ਕਰਦਾ।
ਸ਼ਲੋਕ।
ਜਦੋਂ ਕਰ ਲੈਂਦਾ ਜਿਹੜਾ ਪ੍ਰਾਪਤੀ, ਫਿਰ ਉਹਦੇ ਤੁੱਲ ਕੋਈ ਰਹਿੰਦਾ ਨਹੀਂ ਹੋਰ।